ਗੱਲ ਕਰੀਏ ਆਪਾਂ ਪੁਲ ਦੀ ਕਿ ਸਾਡਾ ਪੁਲ ਹੈ ਜਿਹੜਾ ਬਣਨ ਵਾਲਾ ਸੀ, ਪਹਿਲੇ ਤੇ ਇਹਦਾ 18 ਮਹੀਨੇ ਦਾ ਟਾਈਮ ਸੀ, ਫਿਰ ਇਹ ਪੁਲ 5 ਸਾਲ ਤੋਂ ਜ਼ਿਆਦਾ ਕੱਢ ਗਿਆ। ਹੁਣ ਤੁਹਾਨੂੰ ਕੀ ਆਸ ਹੈ ਕਿ ਕਦੋਂ ਤੱਕ ਚਾਲੂ ਹੋ ਜਾਏਗਾ?
ਦੇਖੋ ਜੀ, ਸਰਕਾਰ ਤੇ 4-5 ਸਾਲ ਦੇ ਉੱਤੋਂ ਆਸ਼ਵਾਸਨ ਦੇ ਰਹੀ ਹੈ ਕਿ ਪੁਲ ਅੱਜ ਤਿਆਰ ਹੋ ਗਿਆ ਜੀ, ਤੁਹਾਨੂੰ ਅੱਜ ਅਸੀਂ ਪੁਲ ਦੇ ਦੇਣਾ, ਜਨਤਾ ਨੂੰ ਅੱਜ ਅਸੀਂ ਪ੍ਰੋਵਾਈਡ ਕਰ ਦੇਣਾ, ਇਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਅੱਜ ਦੀ ਤਰੀਕ ਤੱਕ ਤੇ ਚਾਲੂ ਨਹੀਂ ਕਰ ਪਾਏ।
ਅੱਜ ਦੀ ਤਰੀਕ ਤੱਕ ਲੋਕ ਜਿਹੜੇ ਆ ਖੱਜਲ ਖੁਆਰੀ ਹੋ ਰਹੇ ਆ।
ਖੱਜਲ ਖੁਆਰ ਹੋ ਰਹੇ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਲੋਕੀ ਦੀਨਾਨਗਰ ਨੂੰ ਜਾਣ ਵਾਸਤੇ ਘੱਟੋ ਘੱਟ 10 ਕਿਲੋਮੀਟਰ ਦਾ ਸਫ਼ਰ ਕਰਕੇ ਫੇਰ ਦੀਨਾਨਗਰ ਤੱਕ ਪਹੁੰਚ ਪਾਉਂਦੇ ਆ, ਤੇ ਘੱਟੋ ਘੱਟ ਵੀ ਉਹਨਾਂ ਦਾ ਘੰਟਾ ਡੇਢ ਘੰਟਾ ਜਿਹੜਾ ਸਮਾਂ ਉਹ ਬਰਬਾਦ ਹੋ ਜਾਂਦਾ। ਇਹਦੇ ਵਿੱਚ ਉਹਨਾਂ ਦਾ ਖੱਜਲ ਖੁਆਰੀ ਜ਼ਿਆਦਾ ਹੁੰਦੀ ਹੈ, ਟਾਈਮ ਵੇਸਟ ਜ਼ਿਆਦਾ ਹੁੰਦਾ ਤੇ ਉਹਦੇ ਨਾਲ ਉਹਨਾਂ ਦਾ ਖਰਚਾ ਵੀ ਜ਼ਿਆਦਾ ਵੱਧਦਾ। ਮੰਨ ਲਓ ਇੱਕ ਬੰਦੇ ਨੇ ਅਵਾਂਖੇ ਤੋਂ ਦੀਨਾਨਗਰ ਦੇ ਵਿੱਚ ਪੁਲ ਰਸਤੇ ਜਾਣਾ ਤੇ ਉਹ 5 ਮਿੰਟਾਂ ਦੇ ਵਿੱਚ ਦੀਨਾਨਗਰ ਪਹੁੰਚ ਜਾਏਗਾ, ਤੇ ਇੱਕ ਬੰਦਾ ਜਦੋਂ ਪੁਲ ਨਹੀਂ ਚਾਲੂ ਹੋ ਰਿਹਾ, ਉਹ ਬੰਦਾ ਅਵਾਂਖੇ ਤੋਂ ਲੈ ਕੇ ਤੇ ਸਾਰਾ ਅਵਾਂਖਾ ਘੁੰਮ ਕੇ ਸਾਰਾ ਆਪਣੇ ਤਹਿਸੀਲ ਦੇ ਇੱਕ ਰਸਤੇ ਦੇ ਵਿੱਚ ਜਾਂਦੇ ਇੱਕ ਫਾਟਕ ਪੈਂਦਾ, ਉਹਨੂੰ ਕ੍ਰਾਸ ਕਰਦੇ ਹੋਏ ਕਈ ਵਾਰੀ ਫਾਟਕ ਅੱਗੇ ਬੰਦ ਹੁੰਦਾ ਤੇ ਉਹ ਉੱਥੇ ਅੱਧਾ ਪੌਣਾ ਘੰਟਾ ਤੇ ਉੱਥੇ ਹੀ ਲੱਗ ਜਾਂਦਾ। ਉਹਦੇ ਬਾਅਦ ਵਿੱਚੋਂ ਝੰਡੇ ਚੱਕ ਤੋਂ ਹੁੰਦੇ ਹੋਏ ਤੇ ਫੇਰ ਉਹ ਜਾ ਕੇ ਤੇ ਬੱਸ ਸਟੈਂਡ ਪਹੁੰਚਦਾ।
ਕਿੱਥੇ 5 ਮਿੰਟ ਦਾ ਰਸਤਾ,
ਕਿੱਥੇ 5 ਮਿੰਟ ਦਾ ਰਸਤਾ ਤੇ ਕਿੱਥੇ ਘੰਟੇ ਦਾ ਰਸਤਾ ਜੀ।
ਘੰਟੇ ਦਾ।
ਹਾਂਜੀ, ਹਾਂਜੀ।
ਘੰਟੇ ਦਾ।
ਤੇ ਉਹਦਾ ਦੇਖੋ ਤੇਲ ਵੀ ਘੱਟੋ ਘੱਟ 50-100 ਦਾ ਤਾਂ ਤੇਲ ਵੀ ਖਰਚ ਹੋ ਜਾਂਦਾ।
ਤੇਲ ਵੀ ਖਰਚ।
ਤੇ ਇਹਦੇ ਕਰਕੇ ਜਿਹੜਾ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੈ, ਬਹੁਤ ਪਰੇਸ਼ਾਨੀ ਹੈ, ਲੋਕਾਂ ਨੂੰ ਬਹੁਤ ਦਿੱਕਤ ਹੈ।
ਹੁਣ ਜੇ ਗੱਲ ਕਰੀਏ ਤਾਂ ਮਹੂਰਤ ਜਿਹੜਾ ਉਹ ਕੌਣ ਕਰੇਗਾ ਇਸ ਪੁਲ ਦਾ? ਹੁਣ ਤੇ ਮਹੂਰਤ ਵਾਲੇ ਜਿਹੜੇ ਆ ਉਹ ਵੀ ਡਰਦੇ ਹੋਣੇ ਆ ਕਿ ਮਹੂਰਤ ਕਿੱਦਾਂ ਕਰੀਏ, ਜਿਵੇਂ ਧਮਰਾਈ ਵਾਲਾ ਪੁਲ ਬਹਿ ਗਿਆ। ਜੇ ਧਮਰਾਈ ਵਾਲੇ ਪੁਲ ਦੇ ਵਿੱਚ ਵੀ ਨਾ ਮਹੂਰਤ ਹੋਇਆ, ਬਾਅਦ ਵਿੱਚ ਉਹ ਛੇਤੀ ਉਹਦੇ ਵਿੱਚ ਜਿਹੜੀਆਂ ਤਰੇੜਾਂ ਆ ਗਈਆਂ, ਉਹਦੇ ਮਟੀਰੀਅਲ ਪਾਇਆ ਜਾ ਰਿਹਾ। ਹੁਣ ਮਹੂਰਤ ਵਾਸਤੇ ਕੌਣ ਅੱਗੇ ਆਏਗਾ? ਉਹ ਵੀ ਡਰਦੇ ਹੋਣੇ ਆ ਕਿ ਪਤਾ ਨਹੀਂ ਕਾਮਯਾਬ
ਮਹੂਰਤ ਵਾਲੇ ਤੇ ਪਹਿਲੇ 100 ਵਾਰੀ ਸੋਚਣਗੇ ਵੀ ਮਹੂਰਤ ਆਪਾਂ ਕਰੀਏ ਕਿ ਨਾ ਕਰੀਏ, ਕਿਉਂਕਿ ਜੇ ਇਹ ਵੀ ਉਹਦੇ ਵਾਂਗੂ, ਉਸ ਪੁਲ ਵਾਂਗੂ ਬਹਿ ਗਿਆ ਤੇ ਉਹ ਫਿਰ ਕੱਲ੍ਹ ਨੂੰ ਜਿਹੜਾ ਆ ਉਹ ਜਵਾਬਦਾਰੀ ਦੇਣੀ ਇਹਨਾਂ ਦੀ ਔਖੀ ਹੋ ਜਾਣੀ ਹੈ।
ਔਖੀ ਹੋ ਜਾਣੀ ਆ। ਹੁਣ ਮਹੂਰਤ ਤੋਂ ਬਚਣ, ਬਾਕੀ ਪੁਲ ਚਾਲੂ ਕਰਨ, ਭਾਵੇਂ 10 ਦਿਨ ਹੋਰ ਹਟ ਕੇ ਕਰ ਲੈਣ।
ਬਿਲਕੁਲ, ਬਿਲਕੁਲ। ਕੋਈ ਮਹੀਨਾ ਚ ਲੇਟ ਹੋ ਜਾਏਗਾ ਪੁਲ, ਪਰ ਇਹ ਹੈ ਵੀ ਹੁਣ ਜਿਹੜਾ ਵੀ ਕੋਈ ਕਰੇਗਾ ਤਾਂ ਬੜਾ ਕੌਨਫੀਡੈਂਸ ਨਾਲ।
ਦੀਨਾਨਗਰ ਦਾ ਵਿਸ਼ਵਾਸ ਨਹੀਂ ਰਿਹਾ ਕੋਈ।
ਵਿਸ਼ਵਾਸ ਨਹੀਂ ਰਿਹਾ ਜੀ।
ਹੁਣ ਜੇ ਧਮਰਾਈ ਨੂੰ ਜਾਣ ਵਾਲੇ ਪੁਲ ਦੀ ਗੱਲ ਕਰੀਏ, ਪੁਲ ਬਹਿ ਗਿਆ, ਤੇ ਜਿਹੜਾ ਰੋਡ ਆ ਉਹਦੇ ਵਿੱਚ ਕਿੰਨੀਆਂ ਪੁਲੀਆਂ ਉਹ ਵੀ ਬਹਿ ਗਈਆਂ।
ਉਹ ਵੀ ਬਹਿ ਗਈਆਂ, ਹਾਂਜੀ, ਹਾਂਜੀ।
ਤੇ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਮਹੂਰਤ ਕੌਣ ਕਰਦਾ? ਤੁਹਾਨੂੰ ਲੱਗਦਾ ਹੈ ਕਿ ਕਿਹੜੀ ਪਾਰਟੀ ਮਹੂਰਤ ਕਰੇਗੀ?
ਦੇਖੋ ਜੀ, ਜਿਹੜਾ ਰਾਈਟ ਹੈ ਉਹ ਮੇਰੇ ਮੁਤਾਬਕ ਤੇ ਮੌਜੂਦਾ ਐਮਐਲਏ ਸਾਹਿਬ ਨੇ ਜਿਹੜੇ, ਉਹਨਾਂ ਦਾ ਰਾਈਟ ਬਣਦਾ।
ਮੌਜੂਦਾ ਐਮਐਲਏ, ਸ਼ਹਿਰ ਦੇ ਐਮਐਲਏ।
ਹਾਂ, ਸ਼ਹਿਰ ਦੇ ਐਮਐਲਏ, ਉਹਨਾਂ ਦਾ ਰਾਈਟ ਬਣਦਾ, ਕਿਉਂਕਿ ਉਹਨਾਂ ਨੇ ਹੀ ਆਪਣੀ ਜੱਦੋ-ਜਹਿਦ ਨਾਲ ਲੋਕਾਂ ਨੂੰ ਇਹ ਜਿਹੜਾ ਹੈ ਪੁਲ ਬਖਸ਼ਿਆ।
ਹਾਂ, ਉਹਨਾਂ ਦੀ ਦੌੜ ਹੈ।
ਉਹਨਾਂ ਦੀ ਦੌੜ ਹੈ, ਉਹਨਾਂ ਦੀ ਬਦੌਲਤ ਹੀ ਇਹ ਪੁਲ ਜਿਹੜਾ ਤਿਆਰ ਹੋਇਆ। ਸਰਕਾਰ ਜਿਹੜੀ ਮਰਜ਼ੀ ਆ ਜਾਏ ਮਹੂਰਤ ਕਰਨ,
ਜਿਵੇਂ ਲੇਕਿਨ ਪਹਿਲਾਂ ਉਹਨਾਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਧਮਰਾਈ ਵਾਲੇ ਪੁਲ ਦੀ ਮਹੂਰਤ ਦੀ, ਹਾਂਜੀ। ਉਵੇਂ ਜ਼ਿੰਮੇਵਾਰੀ ਉਹ ਨਿਭਾਉਣਗੇ।
ਉਹੀ ਨਿਭਾਉਣਗੇ ਤੇ ਕਿਉਂਕਿ ਇਹ ਲੋਕਾਂ ਨੂੰ ਜਿਹੜੀ ਪੁਲ ਦੀ ਦੇਣ ਉਹਨਾਂ ਦੀ ਹੈ। ਉਹਨਾਂ ਨੇ ਹੀ ਦੌੜ ਦੂਜੀ ਗੱਲ ਕਰ ਹੀ ਨਹੀਂ ਸਕਦੇ ਵੀ ਕਿਸੇ ਹੋਰ ਨੇ ਪੁਲ ਬਣਾਇਆ।
ਇਹ 'ਚ ਤਾਂ ਕੋਈ ਦੂਜੀ ਗੱਲ ਕਰ ਨਹੀਂ
ਉਹਨਾਂ ਦੀ ਦੌੜ ਕਰਕੇ ਪੁਲ ਲੋਕਾਂ ਨੂੰ ਜਿਹੜਾ ਬਣਾ ਕੇ ਦਿੱਤਾ ਆ, ਇਹ ਉਹਨਾਂ ਦੀ ਦੇਣ ਹੈ।
ਉਹਨਾਂ ਦੀ ਦੇਣ ਹੈ। ਤੇ ਬਾਕੀ ਕਰੋਨਾ ਕਾਲ ਆ ਗਿਆ, ਕਈ ਤਰ੍ਹਾਂ ਦੇ ਇਹੋ ਜਿਹੇ ਸਮੇਂ ਆਏ ਆ, ਹਾਂਜੀ, ਹਾਂਜੀ, ਕਿ ਜਿਹਦੇ ਵਿੱਚ ਪੁਲ ਦੀ ਦੇਰੀ ਹੋ ਗਈ।
ਹਾਂ, ਦੇਰੀ ਹੋ ਗਈ।
ਤੇ ਹੁਣ ਵੀ ਕਿੰਨੇ ਦਿਨਾਂ ਦਾ ਟਾਈਮ ਤੁਹਾਨੂੰ ਲੱਗਦਾ, ਕਿੰਨੇ ਕੁ ਦਿਨਾਂ ਤੱਕ ਚਾਲੂ?
ਮੇਰਾ ਖਿਆਲ ਆ ਕਿ ਤਕਰੀਬਨ ਮਾਹੌਲ ਦੇ ਮੁਤਾਬਕ ਕੋਈ 4-5 ਮਹੀਨੇ ਸ਼ਾਇਦ ਲੱਗ ਹੀ ਜਾਣਾ ਜੀ।
4-5 ਮਹੀਨੇ। ਲੋਕਾਂ ਦੀ ਆਸ ਲੱਗੀ ਆ ਕਿ 10 ਦਿਨ ਤੱਕ ਚਾਲੂ ਹੋ ਜਾਣਾ।
ਨਹੀਂ, ਪਰ ਹਜੇ ਤੇ ਸ਼ਟਰਿੰਗ ਹੀ ਨਹੀਂ ਖੁੱਲ੍ਹੀ ਤੇ ਉਹ ਪੁਲ ਕਿੱਦਾਂ ਲੋਕਾਂ ਨੂੰ ਦੇ ਦੇਣਗੇ?
ਅਜੇ ਉਹਨਾਂ ਨੇ ਉਹਦਾ ਟੈਸਟ ਵੀ ਨਹੀਂ ਕੀਤਾ।
ਟੈਸਟਿੰਗ ਨਹੀਂ ਹੋਈ।
ਪੁਲ ਜਿਹੜਾ ਵਾ ਅਜੇ
ਕੋਈ ਕਿੱਦਾਂ ਦਾ ਵਾ, ਉਹਦੀ ਹਜੇ ਤੇ ਆਪਣੇ ਕੋਈ ਸਫਾਈ ਥੱਲੋਂ ਨਹੀਂ ਹੋਈ, ਕੋਈ ਪੁਲ ਦੀ ਸਫਾਈ ਉੱਪਰੋਂ ਨਹੀਂ ਹੋਈ, ਕੋਈ ਲਾਈਟਾਂ ਨਹੀਂ ਲੱਗੀਆਂ ਅਜੇ। ਹਾਂ, ਖੰਭੇ ਜ਼ਰੂਰ ਲੱਗੇ ਪਰ ਲਾਈਟਾਂ ਨਹੀਂ ਲੱਗੀਆਂ।
ਅਜੇ ਲਾਈਟਾਂ ਨਹੀਂ ਲੱਗੀਆਂ,
ਕਈ ਤਰ੍ਹਾਂ ਦਾ ਰੁਝੇਵਾਂ ਅਜੇ ਪੁਲ ਦਾ ਜਿਹੜਾ ਰਹਿੰਦਾ ਆ, ਉਹਨੂੰ ਫਾਈਨਲ ਟੱਚ ਦੇਣ ਵਾਲਾ ਜਿਹੜਾ ਇਹ ਰਹਿੰਦਾ।
ਅਜੇ ਉਹ ਰਹਿੰਦਾ ਵਾ।
ਉਹ ਰਹਿੰਦਾ, ਹਾਂਜੀ।
ਤੇ ਜੇ ਹੁਣ ਸਕੂਲ ਬੱਚਿਆਂ ਦੇ, ਅਸੀਂ ਤਾਂ ਇਹ ਚਾਹੁੰਦੇ ਸੀ ਕਿ ਬੱਚਿਆਂ ਦੇ ਸਕੂਲ ਲੱਗਣੇ ਆ, ਹਾਂਜੀ, ਛੁੱਟੀਆਂ ਦੇ ਵਿੱਚ ਵਿੱਚ ਚਾਲੂ ਹੋ
ਕੰਮ ਹੋ ਜੇ। ਇਹ ਆ ਵੀ ਲੋਕਾਂ ਨੂੰ ਛੁੱਟੀਆਂ ਦੇ ਵਿੱਚ ਵਿੱਚ ਜਿਹੜਾ ਆ, ਜੇ ਇਹ ਲੋਕਾਂ ਨੂੰ ਪੁਲ ਲੋਕਾਂ ਨੂੰ ਸਮਰਪਿਤ ਕਰ ਦਿੰਦੇ ਆ ਤੇ ਇਹ ਬੜੀ ਵੱਡੀ ਉਪਲਬਧੀ ਹੋਏਗੀ।
ਬੜੀ ਵੱਡੀ ਗੱਲ।
ਬੜੀ ਵੱਡੀ ਗੱਲ ਹੋਏਗੀ, ਕਿਉਂਕਿ ਬੱਚਿਆਂ ਦਾ ਜਦੋਂ ਸਕੂਲ ਲੱਗਣਾ 8 ਜੁਲਾਈ ਨੂੰ, ਤੇ ਬੱਚੇ ਪੁਲ ਉੱਤੇ ਚੜ੍ਹ ਕੇ ਜਿਹੜੇ ਆ ਆਪਣੇ ਸਕੂਲਾਂ ਨੂੰ ਜਾਣ, ਲੋਕੀ ਖੱਜਲ ਖੁਆਰ ਨਾ ਹੋਣ।
ਬੱਚਿਆਂ ਵਾਸਤੇ।
ਜਿਹੜਾ ਲੋਕਾਂ ਦਾ ਘੰਟਾ ਘੰਟਾ ਵੇਸਟ ਹੁੰਦਾ, 5 ਮਿੰਟਾਂ ਦੇ ਵਿੱਚ ਲੋਕੀ ਗ੍ਰੀਨਲੈਂਡ ਸਕੂਲ ਲੱਗਦਾ, ਲਿਟਲ ਫਲਾਵਰ ਸਕੂਲ ਲੱਗਦਾ, ਹੋਰ ਕਈ ਇਹੋ ਜਿਹੇ ਸਕੂਲ ਨੇ ਜਿਹੜੇ ਲੋਕਾਂ ਨੂੰ ਉਹ ਉੱਧਰ ਜਾਣਾ ਹੀ ਪੈਂਦਾ ਵਾਂਖੇ ਵਾਲੇ ਪਾਸੇ, ਤੇ ਲੋਕਾਂ ਨੂੰ ਜਿਹੜਾ ਇਹ ਬੜੀ ਵੱਡੀ ਦੇਣ ਹੋ ਜਾਏਗੀ ਜੇ ਛੁੱਟੀਆਂ ਦੇ ਵਿੱਚ, ਛੁੱਟੀਆਂ ਤੋਂ ਬਾਅਦ ਜਦੋਂ ਵੀ ਸਕੂਲ ਲੱਗਣੇ ਨਾ 8 ਜੁਲਾਈ ਨੂੰ, ਤੇ ਇਹ ਲੋਕਾਂ ਨੂੰ ਬੜੀ ਵੱਡੀ ਰਾਹਤ ਹੋ ਜਾਏਗੀ।
ਔਰ ਆਸ ਕਰਦੇ ਹਾਂ ਕਿ ਇਹ ਸਾਡੀ ਜਿਹੜੀ ਖਬਰ ਹੈ, ਇਹ ਵੱਧ ਤੋਂ ਵੱਧ ਚੱਲੇਗੀ ਔਰ ਪਹੁੰਚੇਗੀ ਉਹਨਾਂ ਸਰਕਾਰਾਂ ਤੱਕ, ਬਿਲਕੁਲ, ਜਿਨ੍ਹਾਂ ਨੇ ਮਹੂਰਤ ਕਰਨਾ ਜਾਂ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਆ। ਜੇ ਗੱਲ ਕਰੀਏ ਮੌਜੂਦਾ ਸਰਕਾਰ ਪੰਜਾਬ ਦੀ ਜਿਹੜੀ ਆਮ ਪਾਰਟੀ ਆ, ਤੇ ਜੇ ਐਮਐਲਏ ਸਾਹਿਬ ਦੀ ਗੱਲ ਕਰੀਏ ਤੇ ਇਸ ਵੇਲੇ ਕਾਂਗਰਸੀ ਨੇ। ਹਾਂਜੀ। ਔਰ ਸ਼ਹਿਰ ਦੇ ਇਸ ਵੇਲੇ ਜਿਹੜੀ ਐਮਐਲਏ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸ਼ਹਿਰ ਦੇ ਵਿੱਚ, ਔਰ ਜੇ ਇਹ ਵੀ ਜ਼ਿੰਮੇਵਾਰੀ ਆਪਣੀ ਨਿਭਾਉਣ ਤੇ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਚਾਲੂ ਕਰਵਾ ਦੇਣ।
ਹਾਂ, ਚਾਲੂ ਕਰਵਾ ਦੇਣ ਤੇ ਲੋਕਾਂ ਨੂੰ ਬੜੀ ਵੱਡੀ ਜਿਹੜੀ ਆ ਉਪਲਬਧੀ ਹੋ ਜਾਣੀ ਹੈ, ਲੋਕਾਂ ਨੂੰ ਰਾਹਤ ਦੀ ਸਾਂਸ ਜਿਹੜੀ ਹੈ ਮਿਲੇਗੀ।
ਹੋ ਸਕਦਾ ਮੁੱਖ ਮੰਤਰੀ ਸਾਹਿਬ ਵੀ ਪਹੁੰਚਣ ਕਿ ਅਸੀਂ ਬੜਾ ਜ਼ੋਰ ਲਗਾਇਆ।
ਦੇਖੋ ਜੀ, ਮੌਜੂਦਾ ਸਰਕਾਰ ਆ, ਕੋਈ ਵੀ ਆ ਸਕਦਾ, ਆਪਣਾ ਜ਼ੋਰ ਲਾ ਸਕਦਾ।
ਤੁਸੀਂ ਵੇਖ ਹੀ ਲਿਆ ਵਾ, ਬੱਸ ਸਟੈਂਡ ਗੁਰਦਾਸਪੁਰ ਵਾਲਾ ਮੁੱਖ ਮੰਤਰੀ ਸਾਹਿਬ ਪਹੁੰਚੇ।
ਬਿਲਕੁਲ, ਬਿਲਕੁਲ।
ਉਹਨਾਂ ਨੇ ਕਿਹਾ ਜੀ ਅਸੀਂ ਕੀਤਾ। ਹਾਂ। ਬਾਅਦ ਵਿੱਚ ਮੌਜੂਦਾ ਐਮਐਲਏ ਪੜਾ ਸਾਹਿਬ ਨੇ ਕਿਹਾ ਕਿ ਮੈਨੂੰ ਕਿਉਂ ਨਹੀਂ ਬੁਲਾਇਆ ਗਿਆ, ਵੀ ਅਸੀਂ ਕੀਤਾ ਸੀ, ਅਸੀਂ ਤੁਹਾਡਾ ਸਾਥ ਕਰਨਾ ਸੀ, ਅਸੀਂ ਕੋਈ ਨਾਰਾਜ਼ਗੀ ਥੋੜ੍ਹੀ ਜਤਾਉਣੀ ਸੀ। ਹਾਂ। ਉਹਨਾਂ ਨੇ ਬਹੁਤ ਵਧੀਆ ਕਿਹਾ, ਲੇਕਿਨ ਇੱਥੇ ਵੇਖੋ ਕੌਣ ਆਉਂਦਾ।
ਦੇਖੋ ਜੀ, ਭਾਵੇਂ ਮੁੱਖ ਮੰਤਰੀ ਸਾਹਿਬ ਆਉਣ, ਭਾਵੇਂ ਪੀਐਮ ਸਾਹਿਬ ਆਉਣ, ਲੇਕਿਨ ਇਹ ਜਿਹੜਾ ਦੇਣ ਆ, ਇਹ ਮੌਜੂਦਾ ਐਮਐਲਏ ਸਾਹਿਬ ਦੀ ਹੈ।
ਦੇਣ ਇਹਨਾਂ ਦੀ ਹੈ।
ਦੇਣ ਇਹਨਾਂ ਦੀ ਹੈ। ਉਦਘਾਟਨ ਜਿਹੜਾ ਮਰਜ਼ੀ ਕਰੇ, ਲੇਕਿਨ ਦੇਣ ਇਹਨਾਂ ਦੀ ਹੈ।
ਮੰਗ ਲੋਕਾਂ ਦੀ ਜਿਹੜੀ ਆ ਉਹ ਪੂਰੀ ਇਹਨਾਂ ਕੀਤੀ।
ਇਹਨਾਂ ਨੇ ਮੰਗ ਪੂਰੀ ਕੀਤੀ, ਇਹਨਾਂ ਨੇ ਹੋਰ ਵੀ
ਚਲੋ, ਲੋਕਾਂ ਦੇ ਪਰਮਾਤਮਾ ਕਰੇ ਕਿ ਸੁਖਾਲਾ ਚੱਲੇ ਹੁਣ, ਹਾਂ, ਬਿਲਕੁਲ, ਵਧੀਆ ਨਿਕਲੇ।
ਵਧੀਆ ਨਿਕਲੇ।
ਔਰ ਲੋਕਾਂ ਦੀ ਆਵਾਜਾਈ ਦੇ ਵਿੱਚ ਜਿਹੜੇ ਵਿਘਨ ਸੀ ਉਹ ਨਾ ਪੈਣ, ਕਿਉਂਕਿ ਲੋਕ ਬੜੇ ਖੱਜਲ ਹੋਏ ਨੇ।
ਬਿਲਕੁਲ, ਬਿਲਕੁਲ।
ਔਰ ਪਰਮਾਤਮਾ ਕਰੇ।
ਇਹ ਇੱਕ ਬੜੀ ਵੱਡੀ, ਜਿਸ ਦਿਨ ਇਹ ਪੁਲ ਚਾਲੂ ਹੋ ਗਿਆ, ਸ਼ੁਰੂਆਤ ਹੋ ਗਈ, ਤੇ ਲੋਕਾਂ ਨੂੰ ਬੜੀ ਵੱਡੀ ਉਪਲਬਧੀ ਹੋਣੀ ਹੈ ਇਹਦੀ।
ਬੜੀ ਵੱਡੀ ਸਹੂਲਤ।
ਹਾਂਜੀ, ਹਾਂਜੀ, ਬਹੁਤ ਵੱਡੀ ਸਹੂਲਤ ਹੈ ਇਹ। ਤੇ ਇਹ ਸਹੂਲਤ ਮੌਜੂਦਾ ਐਮਐਲਏ ਸਾਹਿਬ ਵੀ ਲੈ ਕੇ ਆਏ ਨਾ ਲੋਕਾਂ ਵਾਸਤੇ। ਤੇ ਪਰ ਇਹ ਹੈ ਵੀ ਚਲੋ ਵਧੀਆ, ਜਦੋਂ ਵੀ ਇਹਦਾ ਉਦਘਾਟਨ ਹੋਏਗਾ, ਲੋਕਾਂ ਨੂੰ ਰਾਹਤ ਦੀ ਸਾਂਸ ਆਏਗੀ ਜ਼ਰੂਰ।
ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਡਿਬੇਟ ਨੂੰ ਜਿਹੜਾ ਵੱਧ ਤੋਂ ਵੱਧ ਵਧਾਇਆ ਜਾਵੇ, ਅੱਗੇ ਸ਼ੇਅਰ ਕੀਤਾ ਜਾਵੇ, ਤਾਂ ਜੋ ਅੱਗੇ ਮਹੂਰਤ ਵਿੱਚ ਕੌਣ ਆਉਂਦਾ ਔਰ ਪੁਲ ਬੱਚਿਆਂ ਦੀ ਆਵਾਜ਼, ਸਕੂਲ ਦੇ ਬੱਚਿਆਂ ਦੀ ਆਵਾਜ਼ ਜਿਹੜੀ ਉਹ ਬਣੋ ਔਰ ਮਹੂਰਤ ਕਰੋ ਤੇ ਚਾਲੂ ਕਰੋ ਪੁਲ ਨੂੰ, ਤਾਂ ਜੋ ਬੱਚੇ ਜਿਹੜੇ ਆ ਉਹ ਸੁਖਾਲੇ ਹੋ ਜਾਣ, ਉਹਨਾਂ ਦੀ ਆਵਾਜਾਈ। 8 ਜੁਲਾਈ ਤੱਕ ਦੱਸਦੇ ਆ ਕਿ ਸਕੂਲ ਜਿਹੜੇ ਜਿਹੜੇ ਲੱਗ ਜਾਣੇ ਆ ਔਰ ਬੱਚਿਆਂ ਨੂੰ ਆਵਾਜਾਈ ਜਿਹੜੀ ਆ ਉਹ ਚਾਲੂ ਹੋ ਜਾਣੀ ਆ ਔਰ ਪੁਲ ਦੇ ਉੱਤੋਂ ਜਾ ਕੇ ਉਹ ਬੱਚਿਆਂ ਨੂੰ ਰਸਤਾ ਜੇ ਸੁਖਾਲਾ ਹੋ ਜਾਵੇ ਤੇ ਬੱਚੇ ਜਿਹੜੇ ਆ ਉਹ ਯਾਦ ਰੱਖਣਗੇ ਕਿ ਸਾਡੀਆਂ ਸਰਕਾਰਾਂ ਨੇ ਜਾਂ ਸਾਡੇ ਮੌਜੂਦਾ ਐਮਐਲਏ ਸਾਹਿਬ ਨੇ ਬੜਾ ਯੋਗਦਾਨ ਕੀਤਾ ਔਰ ਸਾਡਾ ਰਾਹ ਜਿਹੜਾ ਉਹ ਪੱਧਰਾ ਹੋਇਆ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ।
ਓਕੇ ਜੀ, ਧੰਨਵਾਦ ਜੀ।